ਅੱਜ ਆਪਾਂ ਸਾਰਿਆਂ ਦੀ ਮਨਪਸੰਦ ਰੈਸਪੀ ਲੈ ਕੇ ਆਏ ਆਂ ਗੁਲਾਬ ਜਾਮਣਾ ਦੀ। ਅੱਜ ਆਪਾਂ ਰੈਸਪੀ ਲੈ ਕੇ ਆਏ ਆਂ ਤੇ ਜਿਹੜੀਆਂ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਆਪਾਂ ਤੁਹਾਨੂੰ ਬਣਾਉਣੀਆਂ ਦੱਸਾਂਗੇ ਤੇ ਆਪਣੀ ਕਿਚਨ ਦੇ ਵਿੱਚੋਂ ਹੀ ਸਮਾਨ ਲੈ ਕੇ ਦੱਸਾਂਗੇ, ਬਾਹਰੋਂ ਕੋਈ ਕੁਝ ਲਿਆਉਣ ਦੀ ਲੋੜ ਨਹੀਂ ਤੇ ਬਹੁਤ ਹੀ ਘੱਟ ਖਰਚੇ ਦੇ ਵਿੱਚ ਤੇ ਬਹੁਤ ਹੀ ਘੱਟ ਟਾਈਮ ਦੇ ਵਿੱਚ ਗੁਲਾਬ ਜਾਮਣਾ ਜਿਹੜੀਆਂ ਬਣ ਕੇ ਤਿਆਰ ਹੋਣਗੀਆਂ। ਤੇ ਬਾਜ਼ਾਰ ਦੇ ਵਿੱਚੋਂ ਆਪਾਂ ਲੈ ਕੇ ਆਉਂਦੇ ਆ ਜਦੋਂ ਗੁਲਾਬ ਜਾਮਣਾ, ਦੇਖੋ ਮਿਲਾਵਟ ਵਾਲੀਆਂ ਚੀਜ਼ਾਂ, ਜਿਹੜਾ ਖੋਆ ਹੁੰਦਾ ਉਹ ਵੀ ਮਿਲਾਵਟ ਵਾਲਾ ਹੁੰਦਾ। ਤੇ ਅੱਜ ਆਪਾਂ ਬਿਨਾਂ ਖੋਏ ਦੇ ਤੋਂ ਗੁਲਾਬ ਜਾਮਣਾ ਤੁਹਾਨੂੰ ਜਿਹੜੀਆਂ ਬਣਾਉਣੀਆਂ ਦੱਸਾਂਗੇ। ਹਲਵਾਈ ਨਾਲੋਂ ਵੀ ਕਿਤੇ ਜ਼ਿਆਦਾ ਵਧੀਆ ਗੁਲਾਬ ਜਾਮਣਾ ਜਿਹੜੀਆਂ ਆਪਣੀਆਂ ਘਰ ਦੇ ਵਿੱਚ ਬਣ ਕੇ ਤਿਆਰ ਹੋਣਗੀਆਂ। ਤੇ ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਗੁਲਾਬ ਜਾਮਣਾ ਤਿਆਰ ਕਰਨ ਦੇ ਲਈ ਆਪਾਂ ਸਭ ਤੋਂ ਪਹਿਲਾਂ ਲਈ ਹੈਗੀ ਸੂਜੀ। ਛੋਟੀਆਂ ਕਟੋਰੀਆਂ, ਇਹ ਛੋਟੀਆਂ ਕਟੋਰੀਆਂ ਆਪਾਂ ਦੋ ਛੋਟੀਆਂ ਕਟੋਰੀਆਂ ਲੈਣਾ। ਤੁਸੀਂ ਕਿਸੇ ਵੀ ਚੀਜ਼ ਦਾ ਮੇਜਰਮੈਂਟ ਆ ਜਿਹੜਾ ਕਰ ਲੈਣਾ। ਇੱਕ ਕੱਪ ਜੇ ਸੂਜੀ ਲੈਣੀ ਹੈ ਤਾਂ ਇੱਕ ਕੱਪ ਹੀ ਆਪਾਂ ਚੀਨੀ ਦੀ ਪਾਉਣੀ ਹੈ। ਹੁਣ ਆਪਾਂ ਗੈਸ ਨੂੰ ਔਨ ਕਰ ਲਿਆ। ਗੈਸ ਨੂੰ ਆਪਾਂ ਮੀਡੀਅਮ ਫਲੇਮ ਤੇ ਰੱਖਾਂਗੇ, ਜ਼ਿਆਦਾ ਤੇਜ਼ ਨਹੀਂ ਕਰਨਾ। ਤਾਂ ਇਹਨੂੰ ਸੂਜੀ ਨੂੰ ਆਪਾਂ ਹਲਕਾ ਜਿਹਾ ਰੋਸਟਡ ਕਰਾਂਗੇ ਤਾਂ ਕਿ ਇਹਦਾ ਕੱਚਾਪਣ ਜਿਹਾ ਨਿਕਲ ਜਾਵੇ। ਇਹ ਧਿਆਨ ਰੱਖਣਾ ਕਿ ਆਪਾਂ ਬਿਨਾਂ ਇਹਦਾ ਰੰਗ ਚੇਂਜ ਹੋਣ ਤੋਂ ਪਹਿਲਾਂ ਆਪਾਂ ਉਤਾਰ ਲੈਣਾਗਾ। ਸੂਜੀ ਆ ਜਿਹੜੀ ਤੁਸੀਂ ਮੋਟੀ ਨਹੀਂ ਲੈਣੀ, ਬਰੀਕ ਲੈਣੀ ਹੈ। ਜੇ ਤੁਹਾਡੇ ਕੋਲ ਸੂਜੀ ਮੋਟੀ ਹੈ ਤਾਂ ਉਸ ਨੂੰ ਤੁਸੀਂ ਮਿਕਸੀ ਜਾਰ ਦੇ ਵਿੱਚ ਪਾ ਕੇ ਉਸ ਨੂੰ ਬਰੀਕ ਕਰ ਲਓ। ਇਹ ਬਰੀਕ ਹੋਣੀ ਜ਼ਰੂਰੀ ਹੈ। ਸੂਜੀ ਆਪਣੀ ਰੋਸਟਡ ਹੋ ਚੁੱਕੀ ਆ। ਹੁਣ ਆਪਾਂ ਇਹਨੂੰ ਕਿਸੇ ਬਰਤਨ ਦੇ ਵਿੱਚ ਕੱਢ ਲਵਾਂਗੇ। ਦੇਖੋ, ਕਲਰ ਚੇਂਜ ਨਹੀਂ ਹੋਣ ਦੇਣਾ। ਹੁਣ ਆਪਾਂ ਇੱਕ ਚਮਚ ਦੇਸੀ ਘਿਓ ਦਾ ਪਾ ਲੈਣਾ। ਤੁਸੀਂ ਦੇਸੀ ਘਿਓ ਪਾ ਲਓ ਜਾਂ ਰਿਫਾਈਂਡ ਪਾ ਲਓ, ਤੇਲ ਪਾ ਲਓ, ਕੁਝ ਵੀ ਪਾ ਲਓ। ਵੈਸੇ ਦੇਸੀ ਘਿਓ ਚੰਗਾ ਗਾ, ਜੇ ਦੇਸੀ ਘਿਓ ਪਾਓਗੇ ਤਾਂ ਬਹੁਤ ਹੀ ਵਧੀਆ ਗਾ। ਹੁਣ ਆਪਾਂ ਜਿਹੜੀ ਕਟੋਰੀ 'ਚ ਆਪਾਂ ਸੂਜੀ ਲਈ ਸੀਗੀ, ਉਸੇ ਕਟੋਰੀ ਦੇ ਨਾਲ ਆਪਾਂ ਦੁੱਧ ਨਾਪ ਕੇ ਲੈ ਲੈਣਾ। ਹੁਣ ਆਪਾਂ ਦੋ ਕਟੋਰੀਆਂ ਸੂਜੀ ਦੀਆਂ ਲਈਆਂ ਸੀ ਤੇ ਚਾਰ ਕਟੋਰੀਆਂ ਜਿਹੜੀਆਂ ਆਪਾਂ ਦੁੱਧ ਦੀਆਂ ਲੈਣੀਆਂ, ਕਿਉਂਕਿ ਸੂਜੀ ਆ ਜਿਹੜੀ ਦੁੱਧ ਨੂੰ ਸੋਕ ਲੈਂਦੀ ਆ। ਜੇ ਤੁਸੀਂ ਇੱਕ ਕਟੋਰੀ ਸੂਜੀ ਦੀ ਲਈ ਆ ਤਾਂ ਦੋ ਕਟੋਰੀਆਂ ਦੁੱਧ ਦੀਆਂ ਪਾਉਣੀਆਂ ਨੇ। ਸਿੱਧੇ ਹਿਸਾਬ ਦੇ ਨਾਲ ਆਪਾਂ ਜਿੰਨੀ ਸੂਜੀ ਲਈ ਆ, ਉਸ ਤੋਂ ਡਬਲ ਆ ਦੁੱਧ ਹੋਣਾ ਚਾਹੀਦਾ। ਹੁਣ ਆਪਾਂ ਦੁੱਧ ਨੂੰ ਚੰਗੀ ਤਰ੍ਹਾਂ ਉਬਾਲ ਆਉਣ ਦੇਵਾਂਗੇ। ਤੇ ਦੁੱਧ ਆ ਤੁਸੀਂ ਫੁੱਲ ਕਰੀਮ ਵਾਲਾ ਦੁੱਧ ਜੇ ਲੈ ਲਓਗੇ ਤਾਂ ਬਹੁਤ ਵਧੀਆ ਗੱਲ ਹੈਗੀ। ਪਤਲਾ ਦੁੱਧ ਨਾ ਲਵੋ, ਕਿਉਂਕਿ ਟੇਸਟ ਆ ਜਿਹੜਾ ਦੁੱਧ ਦੇ ਨਾਲ ਬਹੁਤ ਵਧੀਆ ਹੁੰਦਾ ਗੁਲਾਬ ਜਾਮਣਾ ਦੇ ਵਿੱਚ।
ਹੁਣ ਆਪਾਂ 2-3 ਇਲਾਇਚੀਆਂ ਜਿਹੜੀਆਂ ਕੁੱਟ ਕੇ ਆਪਾਂ ਪਾ ਦੇਵਾਂਗੇ। ਫਲੇਵਰ ਆ ਜਿਹੜਾ ਇਲਾਇਚੀ ਦਾ ਵਧੀਆ ਆਉਂਦਾ। ਤੁਸੀਂ ਗੁਲਾਬ ਜਲ ਵੀ ਪਾ ਸਕਦੇ ਆ ਜੇ ਗੁਲਾਬ ਜਲ ਹੈਗਾ, ਜੇ ਗੁਲਾਬ ਜਲ ਨਹੀਂ ਹੈਗਾ ਤਾਂ ਤੁਸੀਂ ਇਲਾਇਚੀ ਪਾਊਡਰ ਆ ਜਿਹੜਾ ਪਾ ਦਿਓ। ਹੁਣ ਦੁੱਧ ਨੂੰ ਉਬਾਲ ਆ ਗਿਆ, ਆਪਾਂ ਗੈਸ ਦਾ ਫਲੇਮ ਆ ਜਿਹੜਾ ਘਟਾਤਾ ਹੈਗਾ, ਮੀਡੀਅਮ ਸਲੋ ਦੇ ਉੱਤੇ ਰੱਖਣਾ। ਤੇ ਆਪਾਂ ਜਿਹੜੀ ਸੂਜੀ ਲਈ ਸੀਗੀ, ਸੂਜੀ ਆਪਾਂ ਰੋਸਟਡ ਕਰਕੇ ਰੱਖੀ ਹੈਗੀ, ਉਸ ਨੂੰ ਆਪਾਂ ਹਲਕੀ ਹਲਕੀ ਪਾਉਣਾ, ਇੱਕਦਮ ਨਹੀਂ ਸੂਜੀ ਪਾਉਣੀ। ਜੇ ਤੁਸੀਂ ਚਾਹੋ ਤਾਂ ਇੱਕ ਚਮਚਾ ਤੁਸੀਂ ਸੁੱਕੇ ਦੁੱਧ ਦਾ ਵੀ ਪਾ ਸਕਦੇ ਆ, ਉਹਦਾ ਵੀ ਫਲੇਵਰ ਬਹੁਤ ਵਧੀਆ ਆਉਂਦਾ ਹੈਗਾ। ਵੈਸੇ ਆਪਾਂ ਨਹੀਂ ਪਾਇਆਗਾ, ਤੁਹਾਨੂੰ ਇਸੇ ਤਰ੍ਹਾਂ ਹੀ ਬਣਾ ਕੇ ਦਿਖਾਉਣੀ, ਆਪਾਂ ਤਾਂ ਨਹੀਂ ਪਾਇਆ। ਇੱਕ ਚਮਚਾ ਆਪਾਂ ਇਹਦੇ ਵਿੱਚ ਘਿਓ ਦਾ ਪਾ ਦੇਵਾਂਗੇ। ਹੁਣ ਐ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਤੇ ਆਪਾਂ ਗੈਸ ਨੂੰ ਕਰ ਦੇਵਾਂਗੇ ਬੰਦ। ਹੁਣ ਆਪਾਂ ਇਹਨੂੰ ਚੈੱਕ ਕਰਾਂਗੇ ਵੀ ਬਣਿਆ ਕਿ ਨਹੀਂ। ਇਸ ਤਰ੍ਹਾਂ ਦੇਖੋ, ਹੱਥ ਨਾਲ ਜਮਾ ਨਹੀਂ ਲੱਗਦਾ ਇਹ। ਬੋਲ ਜੀ ਬਣਾ ਕੇ ਦੇਖ ਲਵਾਂਗੇ। ਆਪਣੀ ਬੋਲ ਜੀ ਬਣਨ ਲੱਗ ਗਈ ਆ ਤਾਂ ਇਹ ਡੋ ਆ ਜਿਹੜਾ ਆਪਣਾ ਬਿਲਕੁਲ ਤਿਆਰ ਹੈਗਾ। ਹੁਣ ਆਪਾਂ ਇਹਨੂੰ ਥੋੜਾ ਜਿਹਾ ਠੰਡਾ ਹੋਣ ਦੇਵਾਂਗੇ, ਜ਼ਿਆਦਾ ਠੰਡਾ ਵੀ ਨਹੀਂ ਕਰਨਾ। ਉਨੀ ਦੇਰ ਆਪਾਂ ਚੀਨੀ ਦੀ ਚਾਸ਼ਨੀ ਬਣਾ ਲੈਂਦੇ ਹਾਂ। ਚਾਸ਼ਨੀ ਬਣਾਉਣ ਦੇ ਲਈ ਆਪਾਂ ਜਿੰਨੀ ਸੂਜੀ ਲਈ ਸੀ ਉਨੀ ਆਪਾਂ ਖੰਡ ਪਾਵਾਂਗੇ ਤੇ ਓਨਾ ਹੀ ਆਪਾਂ ਪਾਣੀ ਪਾਵਾਂਗੇ। ਚਾਸ਼ਨੀ ਜਿਹੜੀ ਬਣਾਉਣੀ ਆਪਾਂ ਨਾ ਇੱਕ ਤਾਰ ਦੀ ਬਣਾਉਣੀ ਹੈ, ਨਾ ਦੋ ਤਾਰ ਦੀ ਬਣਾਉਣੀ ਹੈ। ਚਾਸ਼ਨੀ ਆਪਾਂ ਜਿਹੜੀ ਬਣਾਉਣੀ ਹੈ ਉਹ ਚਿਪਚਿਪੀ ਜੀ ਬਣਾਉਣੀ ਹੈ। ਆਪਾਂ ਹੱਥ ਲਾ ਕੇ ਤੁਹਾਨੂੰ ਦੱਸਾਂਗੇ ਵੀ ਜਦੋਂ ਆਪਣੀ ਚਾਸ਼ਨੀ ਤਿਆਰ ਹੋ ਗਈ। ਆਪਾਂ ਇਸ ਤਰ੍ਹਾਂ ਚਿਪਚਿਪੀ ਜੀ ਪਤਲੀ ਚਾਸ਼ਨੀ ਬਣਾਉਣੀ ਹੈ। ਚੀਨੀ ਨੂੰ ਚੰਗੀ ਤਰ੍ਹਾਂ ਉਬਾਲ ਆਉਣ ਦੇਵਾਂਗੇ। ਜਦੋਂ ਉਬਾਲਾ ਆ ਗਿਆ ਉਦੋਂ ਆਪਾਂ ਫਿਰ ਇਹ ਚੀਨੀ ਨੂੰ ਚੈੱਕ ਕਰਾਂਗੇ। ਹਜੇ ਆਪਣੀ ਚੀਨੀ ਆ ਜਿਹੜੀ ਮਿਕਸ ਹੋਈ ਹੈ ਪਾਣੀ ਦੇ ਵਿੱਚ। ਜਦੋਂ ਆਪਣੀ ਚਾਸ਼ਨੀ ਹੈ ਜਿਹੜੀ ਬਣ ਕੇ ਤਿਆਰ ਹੋ ਗਈ, ਇਸ ਤਰ੍ਹਾਂ ਜਦੋਂ ਆਪਾਂ ਚਮਚੇ ਦੇ ਨਾਲ ਪਾਵਾਂਗੇ, ਇਸ ਤਰ੍ਹਾਂ ਚਮਚੇ ਦੇ ਨਾਲ ਲੱਗਣੀ ਚਾਹੀਦੀ, ਚਮਚੇ ਦੇ ਉੱਤੇ ਇਸ ਤਰ੍ਹਾਂ ਹੀ ਹੋਵੇ। ਆ ਦੇਖੋ, ਚਿਪਚਿਪਾਹਟ ਜੀ ਐ ਹੁੰਦੀ ਆ। ਬਸ ਇੰਨੀ ਕੀ ਰੱਖਣੀ ਆਪਾਂ, ਜ਼ਿਆਦਾ ਤਾਰ ਨਹੀਂ ਬਣਨ ਦੇਣੀ। ਆਪਾਂ ਚਾਸ਼ਨੀ ਦੇ ਵਿੱਚ ਵੀ ਇਲਾਇਚੀ ਪਾਊਡਰ ਆ ਜਿਹੜਾ ਪਾ ਦੇਵਾਂਗੇ, ਇਹਦੇ ਨਾਲ ਫਲੇਵਰ ਆ ਜਿਹੜਾ ਬਹੁਤ ਵਧੀਆ ਆਉਂਦਾ ਗਾ। ਜੇ ਤੁਹਾਡੇ ਕੋਲੇ ਗੁਲਾਬ ਜਲ ਆ ਤਾਂ ਤੁਸੀਂ ਇਹਦੇ ਵਿੱਚ ਗੁਲਾਬ ਜਲ ਵੀ ਪਾ ਸਕਦੇ ਆ ਚਾਸ਼ਨੀ ਦੇ ਵਿੱਚ। ਇਸ ਤਰ੍ਹਾਂ ਡੋ ਨੂੰ ਇੱਕ ਪਰਾਤ ਦੇ ਵਿੱਚ ਕੱਢ ਲਵਾਂਗੇ। ਇਹ ਹਲਕਾ ਠੰਡਾ ਜਿਹਾ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਕੱਢ ਕੇ ਇਹਨੂੰ ਸਮੂਥ ਜਿਹਾ ਕਰਾਂਗੇ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਚੀਕਣਾ ਜਿਹਾ ਕਰਾਂਗੇ, ਐ ਮਸਲਾਂਗੇ ਇਹਨੂੰ। 5-7 ਮਿੰਟ ਆਪਾਂ ਇਹਨੂੰ ਮਸਲਣਾ ਗਾ ਇਸ ਤਰ੍ਹਾਂ। ਹਜੇ ਥੋੜਾ ਜਿਹਾ ਗਰਮ ਹੈਗਾ, ਹੱਥ ਘੱਟ ਲੱਗਦਾਗਾ, ਕਿਉਂਕਿ ਫਿਰ ਇਹ ਗਰਮ ਗਰਮ ਹੀ ਮਸਲਿਆ ਜਾਊਗਾ, ਜ਼ਿਆਦਾ ਠੰਡਾ ਨਹੀਂ ਕਰਨਾ। ਇਸ ਤਰ੍ਹਾਂ ਹੱਥ ਦੇ ਉੱਤੇ ਚਮਚਾ ਕੁ ਘਿਓ ਪਾ ਲੈਣਾ, ਫਿਰ ਉਹਨੂੰ ਚੰਗੀ ਤਰ੍ਹਾਂ ਮਸਲਣਾ।
ਹੁਣ ਆਪਾਂ ਇਹਦੇ ਵਿੱਚ ਬੇਕਿੰਗ ਸੋਡਾ ਵੀ ਪਾਵਾਂਗੇ, ਬਸ ਇੱਕ ਚੁਟਕੀ ਕੁ ਪਾਉਣਾ ਤੁਸੀਂ, ਇਸ ਤਰ੍ਹਾਂ ਇੰਨੀ ਕੁ ਚੁਟਕੀ ਕੁ ਪਾਉਣਾ, ਜ਼ਿਆਦਾ ਨਹੀਂ ਪਾਉਣਾ। ਦੇਖੋ ਦੋਸਤੋ, ਆਪਣਾ ਡੋ ਆ ਜਿਹੜਾ ਗੁਲਾਬ ਜਾਮਣਾ ਦਾ ਬਣ ਕੇ ਤਿਆਰ ਹੋ ਗਿਆ। ਇਸ ਤਰ੍ਹਾਂ ਦਾ ਡੋ ਹੋਣਾ ਚਾਹੀਦਾ। ਦੇਖੋ, ਇੱਕ ਸਾਰ ਸਮੂਥ ਜਿਹਾ ਹੋ ਗਿਆ। ਤੇ ਹੁਣ ਆਪਾਂ ਇਹਨਾਂ ਦੀਆਂ ਛੋਟੀਆਂ ਛੋਟੀਆਂ ਗੁਲਾਬ ਜਾਮਣਾ ਬਣਾ ਲਵਾਂਗੇ। ਹੁਣ ਆਪਾਂ ਚਮਚੇ ਦੀ ਸਹਾਇਤਾ ਦੇ ਨਾਲ ਓਨਾ ਕੁ ਡੋ ਆ ਜਿਹੜਾ ਆਪਾਂ ਲੈਣਾਗਾ ਤੇ ਇੱਕ ਬੋਲ ਜੀ ਤਿਆਰ ਕਰ ਲਵਾਂਗੇ ਆਪਾਂ। ਇਸ ਤਰ੍ਹਾਂ ਤੁਸੀਂ ਬਣਾ ਕੇ ਚੰਗੀ ਤਰ੍ਹਾਂ ਆਪਾਂ ਇਹ ਬੋਲ ਜੀ ਤਿਆਰ ਕਰਨੀ ਹੈਗੀ। ਜੇ ਤੁਸੀਂ ਲੰਬੀਆਂ ਗੁਲਾਬ ਜਾਮਣਾ ਦੇ ਬਣਾਉਣਾ ਤਾਂ ਲੰਬੀਆਂ ਬਣਾ ਲਓ, ਇਸ ਤਰ੍ਹਾਂ ਦੀ ਸ਼ੇਪ ਆ ਜਿਹੜੀ ਬਣਾ ਸਕਦੇ। ਤੁਸੀਂ ਘਿਓ ਦੇ ਵਿੱਚ ਜਾਂ ਰਿਫਾਈਂਡ ਦੇ ਵਿੱਚ, ਤੇਲ ਵਿੱਚ, ਕਾਸੇ 'ਚ ਵੀ ਕੱਢ ਸਕਦੇ ਹੋ। ਆਪਾਂ ਘਿਓ ਲਿਆਗਾ, ਘਿਓ ਹੁਣ ਗਰਮ ਹੋ ਚੁੱਕਿਆ ਆਪਣਾ। ਗੈਸ ਹੈ ਜਿਹੜਾ ਜ਼ਿਆਦਾ ਤੇਜ਼ ਨਹੀਂ ਕਰਨਾਗਾ, ਮੀਡੀਅਮ ਫਲੇਮ ਜੇ ਤੇ ਰੱਖਣਾਗਾ। ਉਸ ਤੇ ਆਪਾਂ ਗੁਲਾਬ ਜਾਮਣ ਨੂੰ ਫਰਾਈ ਕਰਾਂਗੇ, ਕਿਉਂਕਿ ਜੇ ਆਪਾਂ ਜ਼ਿਆਦਾ ਘਿਓ ਨੂੰ ਗਰਮ ਕਰਾਂਗੇ ਤਾਂ ਗੁਲਾਬ ਜਾਮਣ ਆ ਜਿਹੜੀ ਉੱਤੋਂ ਉੱਤੋਂ ਰੰਗ ਉਹਦਾ ਚੇਂਜ ਹੋ ਜਾਊਗਾ ਤੇ ਅੰਦਰੋਂ ਜਿਹੜੀ ਆ ਗੁਲਾਬ ਜਾਮਣ ਉਹ ਕੱਚੀ ਰਹਿ ਜੂਗੀ। ਹੁਣ ਤੇਲ ਆਪਣਾ ਗਰਮ ਹੋ ਚੁੱਕਿਆ ਹੈਗਾ ਤੇ ਆਪਾਂ ਹੁਣ ਇੱਕ ਇੱਕ ਕਰਕੇ ਆਪਾਂ ਗੁਲਾਬ ਜਾਮਣ ਜਿਹੜੀ ਵਿੱਚ ਛੱਡਾਂਗੇ। ਫਲੇਮ ਆਪਾਂ ਮੀਡੀਅਮ ਹੀ ਰੱਖਣਾਗਾ। ਆਪਾਂ ਇਹਨਾਂ ਨੂੰ ਡਾਰਕ ਬਰਾਊਨ ਹੋਣ ਤੱਕ ਆਪਾਂ ਪਕਾਵਾਂਗੇ। ਇੱਧਰ ਹੁਣ ਆਪਾਂ ਚਾਸ਼ਨੀ ਦੇ ਵਿੱਚ ਗੁਲਾਬ ਜਾਮਣ ਆ ਜਿਹੜੇ ਪਾ ਦੇਵਾਂਗੇ। ਹੁਣ ਆਪਾਂ ਦੂਸਰੀ ਰਾਉਂਡ ਦੀਆਂ ਗੁਲਾਬ ਜਾਮਣਾ ਕੱਢਣ ਜਾ ਰਹੇ ਹਾਂ। ਹੁਣ ਅੱਧੀਆਂ ਗੁਲਾਬ ਜਾਮਣਾ ਆਪਣੀਆਂ ਬਣ ਚੁੱਕੀਆਂ ਨੇ, ਹੁਣ ਅੱਧੀਆਂ ਨੂੰ ਆਪਾਂ ਫਰਾਈ ਕਰਾਂਗੇ।
ਹਾਂਜੀ, ਗੁਲਾਬ ਜਾਮਣ ਆਪਣੀਆਂ ਸੂਜੀ ਦੀਆਂ ਬਣ ਕੇ ਤਿਆਰ ਹੋ ਗਈਆਂ ਤੇ ਹੁਣ ਆਪਾਂ ਅੱਧੇ ਘੰਟੇ ਦੇ ਲਈ ਇਹਨਾਂ ਨੂੰ ਆਪਾਂ ਚਾਸ਼ਨੀ ਦੇ ਵਿੱਚ ਇਸੇ ਤਰ੍ਹਾਂ ਪਈਆਂ ਰਹਿਣ ਦੇਵਾਂਗੇ, ਕਿਉਂਕਿ ਇਹ ਚਾਸ਼ਨੀਆਂ ਜਿਹੜੀਆਂ ਗੁਲਾਬ ਜਾਮਣ ਸਾਰੀ ਚੂਸ ਲੈਣਗੀਆਂ। ਜੇ ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ, ਤੇ ਜਿਹੜੇ ਮੇਰੇ ਚੈਨਲ ਤੇ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।